ਸੂਬਾ ਪੱਧਰੀ ਉਨੱਤਰਵੀਂ ਇੰਟਰ ਡਿਸਟ੍ਰਿਕਟ ਐਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਜਲੰਧਰ ਦੇ ਐਚਐਮਵੀ ਕਾਲਜ ਦੀ ਵਿਦਿਆਰਥਣ, ਅਬੋਹਰ ਦੀ ਰਹਿਣ ਵਾਲੀ ਮਾਇਆ ਰਾਜਪੂਤ ਨੇ ਚਾਰ ਸੌ ਮੀਟਰ ਰੇਸ ਦੇ ਵਿੱਚ ਪਹਿਲਾ ਸਥਾਨ ਤੇ ਅੱਠ ਸੌ ਮੀਟਰ ਰੇਸ ਦੇ ਵਿੱਚ ਦੂਸਰਾ ਸਥਾਨ ਹਾਸਲ ਕਰਕੇ ਜਿੱਥੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ, ਉੱਥੇ ਸਮੁੱਚੇ Punjab ਨੂੰ ਮਾਣ ਮਹਿਸੂਸ ਕਰਵਾਇਆ ਹੈ। ਇਸ ਇਸ ਬਾਬਤ ਅਸੀਂ ਵਧੇਰੀ ਜਿਹੜੀ ਗੱਲਬਾਤ ਕਰਦੇ ਹਾਂ ਮਾਇਆ ਰਾਜਪੂਤ ਦੇ ਨਾਲ ਕਿ ਮਾਇਆ ਰਾਜਪੂਤ ਨੂੰ ਇਹ ਮੁਕਾਮ ਹਾਸਲ ਕਰਨ ਲਈ ਕਿੰਨੀ ਮਿਹਨਤ ਕਰਨੀ ਪਈ ਔਰ ਕਿਸ ਤਰ੍ਹਾਂ ਅ, ਜਿਹੜਾ ਹੈ ਕਿ ਇਹ ਚੈਂਪੀਅਨਸ਼ਿਪ ਉਸਦੇ ਵਾਸਤੇ ਮੁਸ਼ਕਲ ਰਹੀ। ਮਾਇਆ ਰਾਜਪੂਤ ਜੀ, ਤੁਹਾਡਾ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਇਹ ਪ- ਇਹ ਸਥਾਨ ਹਾਸਲ ਕਰਨ ਲਈ।
Thank you sir. Thank you sir.
ਅ, ਕਿੰਨੀ ਕੁ ਮਿਹਨਤ ਕਰਨੀ ਪਈ ਹੈ ਔਰ ਕਿੰਨੀ ਕੁ ਪ੍ਰੈਕਟਿਸ ਤੁਸੀਂ ਰੋਜ਼ਾਨਾ ਕਰਦੇ ਸੀਗੇ, ਥੋੜਾ ਉਸ ਬਾਬਤ ਦੱਸ।
ਸਰ, ਪ੍ਰੈਕਟਿਸ ਬਹੁਤ ਕਰਨੀ ਪੈਂਦੀ ਹੈ ਸਰ। ਸੁਬਾਹ ਸ਼ਾਮ, ਸੁਬਾਹ ਸ਼ਾਮ ਦੋਨਾਂ ਟਾਈਮ ਸਰ ਪ੍ਰੈਕਟਿਸ ਕਰਨੀ ਪੈਂਦੀ ਹੈ। ਸੁਬਾਹ ਜਲਦੀ ਉੱਠਣਾ ਪੈਂਦਾ ਹੈ ਸਰ, ਸ਼ਾਮ ਨੂੰ ਵੀ ਤਿੰਨ ਘੰਟੇ, ਸੁਬਾਹ ਤਿੰਨ ਘੰਟੇ ਪ੍ਰੈਕਟਿਸ ਕਰਨੀ ਪੈਂਦੀ ਹੈ ਸਰ। ਸਰ, ਬਹੁਤ ਔਖਾ ਹੁੰਦਾ ਸਰ, ਐਥਲੀਟ ਲਈ ਬਹੁਤ ਔਖਾ ਸਰ ਟ੍ਰੇਨਿੰਗ ਕਰਨੀ ਬਹੁਤ ਜ਼ਿਆਦਾ।
ਔਰ ਅ, ਕਦੋਂ ਤੋਂ ਤੁਸੀਂ ਐਥਲੈਟਿਕਸ ਦੇ ਵਿੱਚ ਅ, ਮਤਲਬ ਐਥਲੈਟਿਕਸ ਦੀ ਤੁਸੀਂ ਪ੍ਰੈਕਟਿਸ ਕਰ ਰਹੇ ਸੀਗੇ ਔਰ ਕਿੰਨਾ ਕੁ ਟਫ ਕੰਪੀਟੀਸ਼ਨ ਰਿਹਾ ਇਹ, ਥੋੜਾ ਇਸ ਬਾਬਤ?
ਸਰ, ਚਾਰ ਸਾਲ ਹੋ ਗਏ ਨੇ ਮੈਨੂੰ ਪ੍ਰੈਕਟਿਸ ਕਰਦੀ ਨੂੰ, ਪਰ ਤਿੰਨ ਸਾਲ ਤੋਂ ਪਿੱਛੇ ਤਿੰਨ ਸਾਲ ਤੋਂ ਮੈਡਲ ਆ ਰਹੇ ਨੇ ਸਟੇਟ ਦੇ ਵਿੱਚ, ਗੋਲਡ ਗੋਲਡ। ਹਾਂਜੀ ਸਰ।
ਤੋ ਇਸ ਵਾਰ ਜਦੋਂ ਤੁਸੀਂ ਲੁਧਿਆਣਾ ਵਿਖੇ ਜਦੋਂ ਤੁਸੀਂ ਪਾਰਟਿਸਪੇਟ ਕਰ ਰਹੇ ਸੀਗੇ ਤੇ ਕਿੰਨੇ ਅ, ਤੁਹਾਡੇ ਨਾਲ ਕਿੰਨੇ ਹੋਰ ਪਾਰਟਿਸਪੈਂਟ ਸੀਗੇ, ਜੇ ਖਿਡਾਰੀ ਹੋਰ ਸੀਗੇ ਜਾਂ ਤੁਹਾਡਾ ਕੰਪੀਟੀਸ਼ਨ ਸੀਗਾ, ਔਰ ਕਿੰਨਾ ਕੁ ਮੁਸ਼ਕਲ ਰਿਹਾ ਇਸ ਵਾਰ?
ਸਰ, ਇਸ ਵਾਰ ਮੁਸ਼ਕਿਲ ਹੀ ਸੀ ਸਰ, ਕੰਪੀਟੀਸ਼ਨ ਤਾਂ ਬਹੁਤ ਟਫ ਸੀ ਸਰ, ਪਰ ਫਿਰ ਵੀ ਹਾਸਿਲ ਹੋ ਗਿਆ ਮੈਡਲ। ਹਾਂਜੀ ਸਰ।
ਇੱਕ ਸ਼ੂਜ਼ ਦੀ ਇੱਕ ਸਟੋਰੀ ਹੈ ਛੋਟੀ ਜਿਹੀ ਤੁਹਾਡੀ, ਤੁਸੀਂ ਆਪਣੇ ਮਤਲਬ ਜਿਸ ਤਰ੍ਹਾਂ ਫਰੈਂਡ ਦੇ ਸ਼ੂਜ਼ ਲੈ ਕੇ ਗਏ ਸੀਗੇ, ਉਸ ਬਾਬਤ ਥੋੜਾ ਦੱਸਣਾ।
ਹਾਂਜੀ ਸਰ, ਉਹ ਮੇਰੇ ਕੋਲ ਸ਼ੂਜ਼ ਨਹੀਂ ਸੀ ਸਰ। ਉਹ ਮੇਰੇ ਗਰਾਊਂਡ ਦੀ ਕੁੜੀ ਹੈ ਇੱਕ ਮਹਿਤਾਬ ਸਰ, ਉਹਨਾਂ ਨੇ ਮੈਨੂੰ ਸਪਾਈਕਸ ਦਿੱਤੇ ਸੀਗੇ ਪਾਉਣ ਲਈ ਅਤੇ ਮੈਂ ਤਾਂ ਉਸ ਦੇ ਨਾਲ ਰੇਸ ਭੱਜੀ ਸੀ ਸਰ।
ਔਰ ਜਿਹੜਾ ਕਿ ਅਗਲਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਵੀ ਨੈਸ਼ਨਲ ਵਿੱਚ ਵੀ ਭਾਗ ਲੈਣ ਜਾ ਰਹੇ ਹੋ, ਹਾਂਜੀ, ਉਸ ਬਾਬਤ ਥੋੜੇ ਬਾਰੇ ਦੱਸੋ।
ਸਰ। ਸਰ, ਅੱਗੇ ਮੇਰੀ ਨਵੰਬਰ ਦੇ ਲਾਸਟ ਵੀਕ 'ਚ ਨੈਸ਼ਨਲ ਹੈ ਸਰ, ਉਹਦੇ ਲਈ ਮਿਹਨਤ ਪੂਰੀ ਜਾਰੀ ਹੈ ਸਰ ਮੇਰੀ, ਅਤੇ ਅੱਗੇ ਵੀ ਮੈਂ ਕਹਿੰਦੀ ਹਾਂ ਕਿ ਵਧੀਆ ਵਧੀਆ ਹੀ ਕਰੂੰਗੀ, ਗੋਲਡ ਮੈਡਲ ਜਿੱਤ ਕੇ ਲੈ ਕੇ ਆਊਂਗੀ ਸਰ। ਸਰ।
ਤੇ ਨਾਲ ਪੜ੍ਹਾਈ ਦੇ ਅ, ਖੇਡ ਦੇ ਪ੍ਰੈਕਟਿਸ ਨਾਲ ਨਾਲ ਪੜ੍ਹਾਈ 'ਚ ਕਿਸ ਤਰ੍ਹਾਂ ਤੁਸੀਂ ਸਮਾਂ ਡਿਵਾਈਡ ਕਰਦੇ ਹੋ? ਪੜ੍ਹਾਈ ਲਈ ਵੀ ਸਮਾਂ ਕਿਸ ਤਰ੍ਹਾਂ ਕੱਢਦੇ ਹੋ?
ਸਰ, ਉਹ ਫਿਫਟੀ ਪਰਸੈਂਟ ਨਾਲ ਹੈ ਪੜ੍ਹਾਈ, ਪਰ ਸਰ ਜ਼ਿਆਦਾ ਗੇਮ 'ਤੇ ਫੋਕਸ ਹੈ, ਗੇਮ 'ਤੇ ਜ਼ਿਆਦਾ ਫੋਕਸ ਹੈ, ਪੜ੍ਹਾਈ ਫਿਫਟੀ ਪਰਸੈਂਟ ਨਾਲ ਚੱਲ ਰਹੀ ਹੈ ਸਰ।
ਤੇ ਪ੍ਰੈਕਟਿਸ ਤੁਸੀਂ ਜਲੰਧਰ ਦੇ ਵਿੱਚ ਕਿੱਥੇ ਕਰਦੇ ਹੋ ਔਰ ਅ, ਔਰ ਤੁਹਾਡੇ ਕੋਚ ਸਾਹਿਬਾਨ ਕੌਣ ਨੇ?
ਸਰ, ਕੋਚ ਮੇਰੇ ਹੈਪੀ ਸਰ, ਸਰਬਜੀਤ ਸਿੰਘ ਕੋਚ ਨੇ ਸਰ, ਉਹਨਾਂ ਕੋਲ ਹੀ ਪ੍ਰੈਕਟਿਸ ਕਰ ਰਹੀ ਹਾਂ ਸਰ, ਸਾਲ ਦੇ ਸਾਲ ਤੋਂ ਕਰ ਰਹੀ ਹਾਂ ਪ੍ਰੈਕਟਿਸ ਉਹਨਾਂ ਕੋਲ ਹੀ। ਔਰ ਸਰ ਮੇਰੀ ਬਹੁਤ ਹੈਲਪ ਕਰ ਰਹੇ ਨੇ ਸਰ, ਬਹੁਤ ਸਪੋਰਟਿਵ ਨੇ ਸਰ ਵੀ, ਔਰ ਪ੍ਰੈਕਟਿਸ ਵੀ ਬਹੁਤ ਵਧੀਆ ਕਰਵਾਉਂਦੇ ਨੇ ਸਰ। ਉਹਨਾਂ ਦੇ ਕਰਕੇ ਹੀ ਮੈਂ ਇੱਥੋਂ ਤੱਕ ਮੈਡਲ ਲੈ ਲਏ ਨੇ ਔਰ ਇੰਨੀ ਵਧੀਆ ਰੇਸ ਭੱਜ ਲਈ ਹਾਂ ਸਰ।
ਤੇ ਡਾਈਟ ਕਿਸ ਤਰ੍ਹਾਂ ਰੱਖਦੇ ਹੋ?
ਸਰ, ਡਾਈਟ ਦਾ ਤਾਂ ਔਖਾ ਹੀ ਹੈ ਸਰ। ਸਰ, ਡਾਈਟ ਦਾ ਤਾਂ ਬਹੁਤ ਔਖਾ ਸਰ, ਘਰ ਦੇ ਕੋਲੋਂ ਵੀ ਇੰਨੀ ਸਪੋਰਟ ਨਹੀਂ ਹੈ ਸਰ। ਘਰ ਵੀ ਪਾਪਾ ਵੀ ਮਤਲਬ ਬਜ਼ੁਰਗ ਨੇ ਅਤੇ ਭਰਾ ਹੈ ਇੱਕ ਕੰਮ ਕਰਨ ਵਾਲਾ, ਔਰ ਅਸੀਂ ਛੇ ਸੱਤ ਭੈਣਾਂ ਹਾਂ, ਇੱਕ ਹੀ ਭਰਾ ਹੈ ਸਰ, ਉਹ ਇੱਕ ਕੰਮ ਕਰਦਾ ਘਰੇ। ਮੰਮਾ ਪਾਪਾ ਤੋਂ ਕੰਮ ਨਹੀਂ ਹੁੰਦਾ ਸਰ, ਉਹਨਾਂ ਦੀ ਜ਼ਿਆਦਾ ਏਜ ਹੈ ਤਾਂ ਕਰਕੇ ਸਰ। ਫਿਰ ਸਰ ਜਿੱਦਾਂ ਸਰ ਸਪੋਰਟ ਕਰ ਦਿੰਦੇ ਨੇ ਸਰ, ਬਾਕੀ ਥੋੜ੍ਹਾ ਮੋਟਾ ਘਰਦੇ ਕਰ ਦਿੰਦੇ ਨੇ ਸਰ। ਡਾਈਟ ਦਾ ਸਰ ਜੋ ਐਥਲੀਟ ਨੂੰ ਸਰ ਜੋ ਜ਼ਰੂਰਤ ਹੁੰਦੀ ਹੈ ਸਰ, ਉਹਦਾ ਬਹੁਤ ਔਖਾ ਹੈ। ਹਾਂਜੀ।
ਤੇ ਜਦੋਂ ਇਹ ਮੁਕਾਮ ਹਾਸਲ ਕੀਤਾ ਇਸ ਵਾਰ, ਉਦੋਂ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਲੱਗਿਆ ਸੀ, ਕੀ ਮ- ਸੀਗੇ ਉਦੋਂ ਮਨ ਦੇ ਵਿੱਚ ਔਰ ਉਹ ਐਕਸਪੀਰੀਅੰਸ ਕਿਹੋ ਜਿਹਾ ਸੀ?
ਸਰ, ਉਹ ਤਾਂ ਬਹੁਤ ਬਹੁਤ ਜ਼ਿਆਦਾ ਸਰ ਖੁਸ਼ੀ ਸੀ ਮੈਨੂੰ ਕਿ ਮੇਰਾ ਮੈਡਲ ਆਇਆ ਸਰ, ਪਰ ਜੋ ਮੈਨੂੰ ਰੇਸ ਭੱਜਣੀ ਚਾਹੀਦੀ ਸੀ ਸਰ, ਪਰ ਮੈਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਸਰ ਮੈਂ ਰੇਸ ਤਾਂ ਭੱਜ ਸਕਦੀ ਹਾਂ, ਬਹੁਤ ਵਧੀਆ ਰੇਸ ਭੱਜ ਸਕਦੀ ਹਾਂ, ਨੈਸ਼ਨਲ ਮੈਡਲ ਲੈ ਸਕਦੀ ਹਾਂ, ਮੇਰੀ ਬਹੁਤ ਜ਼ਿਆਦਾ ਵਧੀਆ ਕਰ ਸਕਦੀ ਹਾਂ, ਪਰ ਸਰ ਮੈਨੂੰ ਪ੍ਰੋਬਲਮ ਆ ਰਹੀ ਹੈ ਕਿ ਮੇਰੇ ਕੋਲ ਡਾਈਟ ਨਹੀਂ ਹੋ ਸਕਦੀ, ਡਾਈਟ ਨਹੀਂ ਕਰ ਸਕਦੀ ਮੈਂ, ਅਤੇ ਨਾਲੇ ਸਰ ਮੇਰੇ ਕੋਲ ਸ਼ੂਜ਼ ਸਪਾਈਕਸ ਅਤੇ ਉਹ ਲੈ ਨਹੀਂ ਸਕਦੀ ਸਰ। ਹਾਂ।
ਤੇ ਤੁਸੀਂ ਸਰਕਾਰ ਨੂੰ ਇਸ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹ ਕਹਿਣਾ ਚਾਹੂੰਗੀ ਕਿ ਸਰ ਮੈਂ Punjab ਨੂੰ ਮੈਡਲ ਦਊਂਗੀ, ਗੋਲਡ ਮੈਡਲ ਜਿੱਤ ਕੇ ਦਊਂਗੀ ਸਰ, ਮੇਰੀ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਪਲੀਜ਼।
ਔਰ ਬਾਕੀ ਅ, ਨੌਜਵਾਨਾਂ ਵਾਸਤੇ ਤੁਹਾਡਾ ਕੀ ਸੁਨੇਹਾ?
ਸਰ, ਇਹੀ ਹੈ ਕਿ ਸਾਰੇ ਮਿਹਨਤ ਵਧੀਆ ਕਰੋ, Punjab ਨੂੰ ਸਰ ਮੈਡਲ ਦਿਓ, ਆਪਣੇ ਭਾਰਤ ਨੂੰ ਵੀ ਸਰ ਵਧੀਆ ਮੈਡਲ ਦਿਓ। ਜਿੰਨੀ ਸਰ ਮਿਹਨਤ ਕਰੋਗੇ, ਨਸ਼ਿਆਂ ਤੋਂ ਦੂਰ ਰਹੋਗੇ ਸਰ, ਉਨਾ ਹੀ ਵਧੀਆ ਹੋਊਗਾ।
ਤੋ ਐਸੀ ਸਾਡੇ ਨਾਲ ਮਾਇਆ ਰਾਜਪੂਤ, ਜਿਹਨੇ ਦੱਸਿਆ ਕਿ ਉਸਨੇ ਕਿਵੇਂ ਉਨੱਤਰਵੀਂ ਸੂਬਾ ਪੱਧਰੀ inter district athlete athletic championship ਦੇ ਵਿੱਚ ਚਾਰ ਸੌ ਮੀਟਰ ਰੇਸ ਦੇ ਵਿੱਚ ਪਹਿਲਾ ਸਥਾਨ ਤੇ ਅੱਠ ਸੌ ਮੀਟਰ ਰੇਸ ਦੇ ਵਿੱਚ ਦੂਸਰਾ ਮੁਕਾਮ ਹਾਸਲ ਕੀਤਾ ਔਰ ਉਹ ਪਿਛਲੇ ਤਿੰਨ ਸਾਲਾਂ ਤੋਂ ਹਰ ਇੱਕ ਕੰਪੀਟੀਸ਼ਨ ਦੇ ਵਿੱਚ, ਹਰ ਇੱਕ ਰੇਸ ਦੇ ਵਿੱਚ ਉਹ ਗੋਲਡ ਮੈਡਲ ਜਿੱਤਦੀ ਆ ਰਹੀ ਹੈ। ਪਰ ਸਰਕਾਰ ਅੱਗੇ ਵੀ ਉਹ ਬੇਨਤੀ ਕਰਦੀ ਹੋਈ ਨਜ਼ਰ ਆ ਰਹੀ ਹੈ ਕਿ ਜਿਹੜੇ ਖਿਡਾਰੀ ਨੇ, ਉਹਨਾਂ ਵਾਸਤੇ ਸਪੋਰਟਸ ਕੋਟੇ ਦੇ ਵਿੱਚ ਉਹਨਾਂ ਵਾਸਤੇ ਡਾਈਟ ਦਾ ਪ੍ਰਬੰਧ ਜਾਂ ਉਹਨਾਂ ਵਾਸਤੇ ਜਿਹੜਾ ਹੈ ਕਿ ਉਹਨਾਂ ਦੇ ਪ੍ਰੋਪਰ ਰੱਖ ਰਖਾਵ ਦਾ ਪ੍ਰਬੰਧ ਸਰਕਾਰ ਵੱਲੋਂ ਕਰਨਾ ਚਾਹੀਦਾ ਹੈ, ਤਾਂ ਹੀ ਜਿਹੜੇ ਹੈ ਕਿ Punjab ਲਈ ਵੀ ਵੱਧ ਤੋਂ ਵੱਧ ਮੈਡਲ ਜਿਹੜੇ ਹੈ ਕਿ ਇਹ ਖਿਡਾਰੀ ਹਾਸਲ ਕਰ ਸਕਣਗੇ। ਜਿਸ ਤਰ੍ਹਾਂ ਕਿਸ ਤਰ੍ਹਾਂ ਨੇ ਮੁਸ਼ਕਲਾਂ ਦੇ ਨਾਲ ਮਾਇਆ ਰਾਜਪੂਤ ਨੇ ਆਪਣੀ ਦੋਸਤ ਕੋਲੋਂ ਸਪਾਈਕ ਸ਼ੂਜ਼ ਲੈ ਕੇ ਮੈਦਾਨ ਦੇ ਵਿੱਚ ਦੌੜ ਕੇ ਪਹਿਲਾ ਸਥਾਨ ਹਾਸਲ ਕੀਤਾ ਔਰ ਜਿਸ ਮੁਸ਼ਕਲਾਂ ਨਾਲ ਉਹ ਪ੍ਰੈਕਟਿਸ ਕਰਦੀ ਹੈ, ਉਸ ਦੇ ਬਾਵਜੂਦ ਵੀ ਮੁਕਾਮ ਹਾਸਲ ਕਰ ਰਹੀ ਹੈ। ਤਾਂ ਸਰਕਾਰ ਨੂੰ ਵੀ ਇ- ਇਹਨਾਂ ਖਿਡਾਰੀਆਂ ਬਾਰੇ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ ਔਰ ਸਰਕਾਰਾਂ ਦੇ ਨਾਲ ਨਾਲ ਆਮ ਸ਼ਹਿਰ ਵਾਸੀਆਂ ਨੂੰ ਵੀ, ਇਲਾਕਾ ਨਿਵਾਸੀਆਂ ਨੂੰ ਵੀ ਇਨ ਵੱਧ ਚੜ੍ਹ ਕੇ ਇਹਨਾਂ ਲੋਕਾਂ, ਇਹਨਾਂ ਖਿਡਾਰੀਆਂ ਵਾਸਤੇ ਕੋਈ ਪਹਿਲ ਕਦਮੀ ਕਰਨੀ ਚਾਹੀਦੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਖਿਡਾਰੀਆਂ ਲਈ ਸਰਕਾਰ ਕੋਈ ਕਦਮ ਚੁੱਕਦੀ ਹੈ ਜਾਂ ਸ਼ਹਿਰ ਵਾਸੀ ਅੱਗੇ ਆਉਂਦੇ ਹੈ ਜਾਂ ਨਹੀਂ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit WebTV, ਜਲੰਧਰ। ਸੂਬਾ ਪੱਧਰੀ ਉਨੱਤਰਵੀਂ ਇੰਟਰ ਡਿਸਟ੍ਰਿਕਟ ਐਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਜਲੰਧਰ ਦੇ ਐਚਐਮਵੀ ਕਾਲਜ ਦੀ ਵਿਦਿਆਰਥਣ, ਅਬੋਹਰ ਦੀ ਰਹਿਣ ਵਾਲੀ ਮਾਇਆ ਰਾਜਪੂਤ ਨੇ ਚਾਰ ਸੌ ਮੀਟਰ ਰੇਸ ਦੇ ਵਿੱਚ ਪਹਿਲਾ ਸਥਾਨ ਤੇ ਅੱਠ ਸੌ ਮੀਟਰ ਰੇਸ ਦੇ ਵਿੱਚ ਦੂਸਰਾ ਸਥਾਨ ਹਾਸਲ ਕਰਕੇ ਜਿੱਥੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕੀਤਾ, ਉੱਥੇ ਸਮੁੱਚੇ Punjab ਨੂੰ ਮਾਣ ਮਹਿਸੂਸ ਕਰਵਾਇਆ ਹੈ। ਇਸ ਇਸ ਬਾਬਤ ਅਸੀਂ ਵਧੇਰੀ ਜਿਹੜੀ ਗੱਲਬਾਤ ਕਰਦੇ ਹਾਂ ਮਾਇਆ ਰਾਜਪੂਤ ਦੇ ਨਾਲ ਕਿ ਮਾਇਆ ਰਾਜਪੂਤ ਨੂੰ ਇਹ ਮੁਕਾਮ ਹਾਸਲ ਕਰਨ ਲਈ ਕਿੰਨੀ ਮਿਹਨਤ ਕਰਨੀ ਪਈ ਔਰ ਕਿਸ ਤਰ੍ਹਾਂ ਅ, ਜਿਹੜਾ ਹੈ ਕਿ ਇਹ ਚੈਂਪੀਅਨਸ਼ਿਪ ਉਸਦੇ ਵਾਸਤੇ ਮੁਸ਼ਕਲ ਰਹੀ। ਮਾਇਆ ਰਾਜਪੂਤ ਜੀ, ਤੁਹਾਡਾ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਇਹ ਪ- ਇਹ ਸਥਾਨ ਹਾਸਲ ਕਰਨ ਲਈ।
Thank you sir. Thank you sir.
ਕਿੰਨੀ ਕੁ ਮਿਹਨਤ ਕਰਨੀ ਪਈ ਹੈ ਔਰ ਕਿੰਨੀ ਕੁ ਪ੍ਰੈਕਟਿਸ ਤੁਸੀਂ ਰੋਜ਼ਾਨਾ ਕਰਦੇ ਸੀਗੇ, ਥੋੜਾ ਉਸ ਬਾਬਤ ਦੱਸ।
ਸਰ, ਪ੍ਰੈਕਟਿਸ ਬਹੁਤ ਕਰਨੀ ਪੈਂਦੀ ਹੈ ਸਰ। ਸੁਬਾਹ ਸ਼ਾਮ, ਸੁਬਾਹ ਸ਼ਾਮ ਦੋਨਾਂ ਟਾਈਮ ਸਰ ਪ੍ਰੈਕਟਿਸ ਕਰਨੀ ਪੈਂਦੀ ਹੈ। ਸੁਬਾਹ ਜਲਦੀ ਉੱਠਣਾ ਪੈਂਦਾ ਹੈ ਸਰ, ਸ਼ਾਮ ਨੂੰ ਵੀ ਤਿੰਨ ਘੰਟੇ, ਸੁਬਾਹ ਤਿੰਨ ਘੰਟੇ ਪ੍ਰੈਕਟਿਸ ਕਰਨੀ ਪੈਂਦੀ ਹੈ ਸਰ। ਸਰ, ਬਹੁਤ ਔਖਾ ਹੁੰਦਾ ਸਰ, ਐਥਲੀਟ ਲਈ ਬਹੁਤ ਔਖਾ ਸਰ ਟ੍ਰੇਨਿੰਗ ਕਰਨੀ ਬਹੁਤ ਜ਼ਿਆਦਾ।
ਔਰ ਅ, ਕਦੋਂ ਤੋਂ ਤੁਸੀਂ ਐਥਲੈਟਿਕਸ ਦੇ ਵਿੱਚ ਅ, ਮਤਲਬ ਐਥਲੈਟਿਕਸ ਦੀ ਤੁਸੀਂ ਪ੍ਰੈਕਟਿਸ ਕਰ ਰਹੇ ਸੀਗੇ ਔਰ ਕਿੰਨਾ ਕੁ ਟਫ ਕੰਪੀਟੀਸ਼ਨ ਰਿਹਾ ਇਹ, ਥੋੜਾ ਇਸ ਬਾਬਤ?
ਸਰ, ਚਾਰ ਸਾਲ ਹੋ ਗਏ ਨੇ ਮੈਨੂੰ ਪ੍ਰੈਕਟਿਸ ਕਰਦੀ ਨੂੰ, ਪਰ ਤਿੰਨ ਸਾਲ ਤੋਂ ਪਿੱਛੇ ਤਿੰਨ ਸਾਲ ਤੋਂ ਮੈਡਲ ਆ ਰਹੇ ਨੇ ਸਟੇਟ ਦੇ ਵਿੱਚ, ਗੋਲਡ ਗੋਲਡ। ਹਾਂਜੀ ਸਰ।
ਤੋ ਇਸ ਵਾਰ ਜਦੋਂ ਤੁਸੀਂ ਲੁਧਿਆਣਾ ਵਿਖੇ ਜਦੋਂ ਤੁਸੀਂ ਪਾਰਟਿਸਪੇਟ ਕਰ ਰਹੇ ਸੀਗੇ ਤੇ ਕਿੰਨੇ ਅ, ਤੁਹਾਡੇ ਨਾਲ ਕਿੰਨੇ ਹੋਰ ਪਾਰਟਿਸਪੈਂਟ ਸੀਗੇ, ਜੇ ਖਿਡਾਰੀ ਹੋਰ ਸੀਗੇ ਜਿਹਨਾਂ ਨਾਲ ਤੁਹਾਡਾ ਕੰਪੀਟੀਸ਼ਨ ਸੀਗਾ, ਔਰ ਕਿੰਨਾ ਕੁ ਮੁਸ਼ਕਲ ਰਿਹਾ ਇਸ ਵਾਰ?
ਸਰ, ਇਸ ਵਾਰ ਮੁਸ਼ਕਲ ਹੀ ਸੀ ਸਰ, ਕੰਪੀਟੀਸ਼ਨ ਤਾਂ ਬਹੁਤ ਟਫ ਸੀ ਸਰ, ਪਰ ਫਿਰ ਵੀ ਹਾਸਿਲ ਹੋ ਗਿਆ ਮੈਡਲ। ਹਾਂਜੀ ਸਰ।
ਇੱਕ ਸ਼ੂਜ਼ ਦੀ ਇੱਕ ਸਟੋਰੀ ਹੈ ਛੋਟੀ ਜਿਹੀ ਤੁਹਾਡੀ, ਤੁਸੀਂ ਆਪਣੇ ਮਤਲਬ ਜਿਸ ਤਰ੍ਹਾਂ ਫਰੈਂਡ ਦੇ ਸ਼ੂਜ਼ ਲੈ ਕੇ ਗਏ ਸੀਗੇ, ਉਸ ਬਾਬਤ ਥੋੜਾ ਦੱਸਣਾ।
ਹਾਂਜੀ ਸਰ, ਉਹ ਮੇਰੇ ਕੋਲ ਸ਼ੂਜ਼ ਨਹੀਂ ਸੀ ਸਰ, ਉਹ ਮੇਰੇ ਗਰਾਊਂਡ ਦੀ ਕੁੜੀ ਹੈ ਇੱਕ ਮਹਿਤਾਬ ਸਰ, ਉਹਨਾਂ ਨੇ ਮੈਨੂੰ ਸਪਾਈਕਸ ਦਿੱਤੇ ਸੀਗੇ ਪਾਉਣ ਲਈ ਅਤੇ ਮੈਂ ਤਾਂ ਉਸ ਦੇ ਨਾਲ ਰੇਸ ਭੱਜੀ ਸੀ ਸਰ।
ਔਰ ਜਿਹੜਾ ਕਿ ਅਗਲਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਵੀ ਨੈਸ਼ਨਲ ਵਿੱਚ ਵੀ ਭਾਗ ਲੈਣ ਜਾ ਰਹੇ ਹੋ, ਹਾਂਜੀ, ਉਸ ਬਾਬਤ ਥੋੜੇ ਬਾਰੇ ਦੱਸੋ।
ਸਰ। ਸਰ, ਅੱਗੇ ਮੇਰੀ ਨਵੰਬਰ ਦੇ ਲਾਸਟ ਵੀਕ 'ਚ ਨੈਸ਼ਨਲ ਹੈ ਸਰ, ਉਹਦੇ ਲਈ ਮਿਹਨਤ ਪੂਰੀ ਜਾਰੀ ਹੈ ਸਰ ਮੇਰੀ, ਅਤੇ ਅੱਗੇ ਵੀ ਮੈਂ ਕਹਿੰਦੀ ਹਾਂ ਕਿ ਵਧੀਆ ਵਧੀਆ ਹੀ ਕਰੂੰਗੀ, ਗੋਲਡ ਮੈਡਲ ਜਿੱਤ ਕੇ ਲੈ ਕੇ ਆਉਂਗੀ ਸਰ। ਸਰ।
ਤੇ ਨਾਲ ਪੜ੍ਹਾਈ ਦੇ ਅ, ਖੇਡ ਦੇ ਪ੍ਰੈਕਟਿਸ ਨਾਲ ਨਾਲ ਪੜ੍ਹਾਈ 'ਚ ਕਿਸ ਤਰ੍ਹਾਂ ਤੁਸੀਂ ਸਮਾਂ ਡਿਵਾਈਡ ਕਰਦੇ ਹੋ, ਪੜ੍ਹਾਈ ਲਈ ਵੀ ਸਮਾਂ ਕਿਸ ਤਰ੍ਹਾਂ ਕੱਢਦੇ ਹੋ?
ਸਰ, ਉਹ ਫਿਫਟੀ ਪਰਸੈਂਟ ਨਾਲ ਹੈ ਪੜ੍ਹਾਈ, ਪਰ ਸਰ ਜ਼ਿਆਦਾ ਗੇਮ 'ਤੇ ਫੋਕਸ ਹੈ, ਗੇਮ 'ਤੇ ਜ਼ਿਆਦਾ ਫੋਕਸ ਹੈ, ਪੜ੍ਹਾਈ ਫਿਫਟੀ ਪਰਸੈਂਟ ਨਾਲ ਚੱਲ ਰਹੀ ਹੈ ਸਰ।
ਤੇ ਪ੍ਰੈਕਟਿਸ ਤੁਸੀਂ ਜਲੰਧਰ ਦੇ ਵਿੱਚ ਕਿੱਥੇ ਕਰਦੇ ਹੋ ਔਰ ਅ, ਔਰ ਤੁਹਾਡੇ ਕੋਚ ਸਾਹਿਬਾਨ ਕੌਣ ਨੇ?
ਸਰ, ਕੋਚ ਮੇਰੇ ਹੈਪੀ ਸਰ, ਸਰਬਜੀਤ ਸਿੰਘ ਕੋਚ ਨੇ ਸਰ, ਉਹਨਾਂ ਕੋਲ ਹੀ ਪ੍ਰੈਕਟਿਸ ਕਰ ਰਹੀ ਹਾਂ ਸਰ, ਸਾਲ ਦੇ ਸਾਲ ਤੋਂ ਕਰ ਰਹੀ ਹਾਂ ਪ੍ਰੈਕਟਿਸ ਉਹਨਾਂ ਕੋਲ ਹੀ। ਔਰ ਸਰ ਮੇਰੀ ਬਹੁਤ ਹੈਲਪ ਕਰ ਰਹੇ ਨੇ ਸਰ, ਬਹੁਤ ਸਪੋਰਟਿਵ ਨੇ ਸਰ ਵੀ, ਔਰ ਪ੍ਰੈਕਟਿਸ ਵੀ ਬਹੁਤ ਵਧੀਆ ਕਰਵਾਉਂਦੇ ਨੇ ਸਰ। ਉਹਨਾਂ ਦੇ ਕਰਕੇ ਹੀ ਮੈਂ ਇੱਥੋਂ ਤੱਕ ਮੈਡਲ ਲੈ ਲਏ ਨੇ ਔਰ ਇੰਨੀ ਵਧੀਆ ਰੇਸ ਭੱਜ ਲਈ ਹਾਂ ਸਰ।
ਤੇ ਡਾਈਟ ਕਿਸ ਤਰ੍ਹਾਂ ਰੱਖਦੇ ਹੋ?
ਸਰ, ਡਾਈਟ ਦਾ ਤਾਂ ਔਖਾ ਹੀ ਹੈ ਸਰ। ਸਰ, ਡਾਈਟ ਦਾ ਤਾਂ ਬਹੁਤ ਔਖਾ ਸਰ। ਘਰ ਦੇ ਕੋਲੋਂ ਵੀ ਇੰਨੀ ਸਪੋਰਟ ਨਹੀਂ ਹੈ ਸਰ। ਘਰ ਵੀ ਪਾਪਾ ਵੀ ਮਤਲਬ ਬਜ਼ੁਰਗ ਨੇ ਅਤੇ ਭਰਾ ਹੈ ਇੱਕ ਕੰਮ ਕਰਨ ਵਾਲਾ, ਔਰ ਅਸੀਂ ਛੇ ਸੱਤ ਭੈਣਾਂ ਆ, ਇੱਕ ਹੀ ਭਰਾ ਹੈ ਸਰ, ਉਹ ਇੱਕ ਕੰਮ ਕਰਦਾ ਘਰੇ। ਮੰਮਾ ਪਾਪਾ ਤੋਂ ਕੰਮ ਨਹੀਂ ਹੁੰਦਾ ਸਰ, ਉਹਨਾਂ ਦੀ ਜ਼ਿਆਦਾ ਏਜ ਹੈ ਤਾਂ ਕਰਕੇ ਸਰ। ਫਿਰ ਸਰ ਜਿੱਦਾਂ ਸਰ ਸਪੋਰਟ ਕਰ ਦਿੰਦੇ ਨੇ ਸਰ, ਬਾਕੀ ਥੋੜ੍ਹਾ ਮੋਟਾ ਘਰਦੇ ਕਰ ਦਿੰਦੇ ਨੇ ਸਰ। ਡਾਈਟ ਦਾ ਸਰ ਜੋ ਐਥਲੀਟ ਨੂੰ ਸਰ ਜੋ ਜ਼ਰੂਰਤ ਹੁੰਦੀ ਹੈ ਸਰ, ਉਹਦਾ ਬਹੁਤ ਔਖਾ ਹੈ। ਹਾਂਜੀ।
ਤੇ ਜਦੋਂ ਇਹ ਮੁਕਾਮ ਹਾਸਲ ਕੀਤਾ ਇਸ ਵਾਰ।